ਪਰ ਲੋ ਜੀ, ਚੈੱਕ ਕਰ ਸਕਦੇ ਹੋ।
ਠੰਡੀ ਸ਼ੀਲ ਪੂਰੀ ਹੈ।
ਲੋ ਜੀ, ਸੂਆ ਕਿਵੇਂ ਹੋਊ ਬਾਈ ਇਹ?
ਸੂਆ ਵੀਰੇ ਦੂਜਾ ਹੈ।
ਠੀਕ ਆ, ਦੂਜਾ ਸੂਆ ਵੈੜ ਆ ਭਰਾ। ਲਓ ਜੀ,
ਚਮਕ ਚਮਕ ਬੈੜ ਦੇ ਵਿੱਚ ਪੂਰੀ ਫੁੱਲ ਹੈ।
ਪੂਰਾ ਕੱਦ ਬੈੱਡ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਬਣ ਗਾਂ ਪਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਗਾਂ ਦੀ ਜਾਣਕਾਰੀ ਦਿਓ ਜੀ।
ਇਹ ਗਾਂ ਵੀਰੇ ਸਵਾ ਦੋ ਮਹੀਨੇ ਦੀ ਗੱਭਣ, ਆਪਣੀ ਚੈੱਕ ਕਰਾਈ ਵੀ ਹੈਗੀ।
ਹਾਂਜੀ।
ਦੁੱਧ ਆਪਾਂ ਇਹਦੇ ਥੱਲੇ ਚੋ ਕੇ ਲਿਆਈ ਸੀ ਨੌ ਕਿਲੋ।
ਹਾਂਜੀ।
ਇਸ ਵਕਤ ਇਹਦੇ ਥੱਲੇ ਹੋਊਗਾ ਅੱਠ ਕਿਲੋ ਦੁੱਧ ਮੰਨ ਲਓ।
ਠੀਕ ਆ, ਆਪਣੀ ਚੈੱਕ ਕਰਾਈ ਵੀ, ਅਗਲਾ ਚੈੱਕ ਕਰਾ ਸਕਦਾ।
ਹਾਂ, ਆਪਾਂ ਕਰਾ ਲਈ, ਅਗਲਾ ਚੈੱਕ ਕਰਾ ਲਿਆ।
ਹੁਣ ਦੁੱਧ ਅੱਠ ਲੀਟਰ ਆ ਦੋਨਾਂ ਡੰਗਿਆਂ ਦਾ।
ਹਾਂ ਹਾਂ, ਮੱਝ ਵਰਗਾ ਦੁੱਧ ਆ ਪੂਰਾ ਗਾੜਾ।
ਤੋ ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ, ਕੱਦ ਬੈੱਡ ਸੁੱਖ ਨਾਲ ਸੋਹਣਾ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ।
ਗਾਈਆਂ ਆਪਾਂ ਬਹੁਤ ਲੈਂਦੇ ਤੋਕੜ ਗੱਭਣ, ਪਰ ਇਹਦੇ ਵਰਗਾ ਦੁੱਧ ਨਹੀਂ ਗਾੜਾ ਕਿਸੇ ਗਾਂ ਦਾ ਆਇਆ।
ਅੱਛਾ ਜੀ।
ਹਾਂ,
ਬਾਕੀ ਵਪਾਰ ਦਾ ਕੰਮ ਆ ਬਾਈ ਦਾ, ਤੋਕੜ ਗੱਭਣ ਗਾਵਾਂ ਹੀ ਲਿਆਉਂਦਾ ਜ਼ਿਆਦਾ, ਭਾਲ ਕੇ ਪਤਾ ਨਹੀਂ ਕਿੱਥੋਂ ਲਿਆਉਂਦਾ।
ਹੂੰ,
ਪਰ ਲਓ ਜੀ, ਚੈੱਕ ਕਰ ਸਕਦੇ ਹੋ।
ਠੰਡੀ ਸ਼ੀਲ ਪੂਰੀ ਹੈ।
ਲਓ ਜੀ, ਸੂਆ ਕਿਵੇਂ ਹੋਊ ਬਾਈ ਇਹ?
ਸੂਆ ਵੀਰੇ ਦੂਜਾ ਹੈ।
ਠੀਕ ਆ, ਦੂਜਾ ਸੂਆ ਵੈੜ ਆ ਭਰਾ। ਲਓ ਜੀ,
ਚਮਕ ਚਮਕ ਬੈੜ ਦੇ ਵਿੱਚ ਪੂਰੀ ਫੁੱਲ ਹੈ।
ਪੂਰਾ ਕੱਦ ਬੈੱਡ, ਵੱਡਾ ਕੱਦ ਬੈੱਡ, ਸੁੱਖ ਨਾਲ ਸੋਹਣਾ। ਲਓ ਜੀ,
ਕੱਦ ਤਾਂ ਪੂਰਾ ਫੁੱਲ ਹੀ ਆ, ਕੋਈ ਛੋਟੀ ਛੋਟੀ ਤਾਂ ਮੰਨੇ ਹੀ ਨਾ।
ਲਓ ਜੀ, ਥਣ ਚ ਹਰ ਚਾਰੇ ਥਣ ਇੱਕੋ ਜਿਹੇ ਭਰਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਠੀਕ ਹੈ ਜੀ।
ਠੰਡੀ ਸ਼ੀਲ ਪੂਰੀ ਹੈ।
ਠੀਕ ਹੈ ਜੀ। ਚਾਹੇ ਦੋ ਡੰਗ ਤਿੰਨ ਡੰਗ ਚੋਣੀ ਜਿਹੜਾ
ਹਾਂ, ਆਪਾਂ ਮੈਂ ਕਿੰਨੇ ਧਾਰਾਂ ਨਾਲ ਮਾਰ ਹੀ ਦਿੰਨੇ ਆਪਾਂ, ਨਿਆਣਾ ਵੀ ਨਹੀਂ ਪਾਉਂਦੇ ਹੈਗੇ।
ਮਾਰ
ਊਂ ਤਾਂ ਆਪਾਂ ਕਸਮਾਚ ਤਾਂ ਨਹੀਂ ਕਰਾਈ।
ਚਲਾਈ ਮਾਰਦੇ ਹੋ ਜਿੰਨਾ ਕੁ। ਹਾਂ,
ਲਓ ਜੀ,
ਠੀਕ ਆ, ਓਕੇ, ਬਸ ਠੀਕ ਆ।
ਲੈ ਲੈ
ਲਓ ਜੀ,
ਲੈ।
ਠੀਕ ਹੈ ਜੀ। ਲਓ ਜੀ ਗੁਰਦੀਪ ਭਾਈ, ਐਂ ਕਰ, ਰੇਟ ਨਾ ਖਿੱਚ ਕੇ ਦੱਸ ਦੇ ਬਸ, ਦੇਣ ਲੈਣ ਜਿਹੜਾ ਕੰਮ।
ਰੇਟ ਵੀਰੇ ਆਪਾਂ ਦੇਣ ਲੈਣ ਜਾਏ ਦੱਸਾਂ, ਕੰਮ ਧੰਦੇ ਦਾ ਟਾਈਮ ਆ। ਬੈਠ ਦਾ ਕੱਦ ਕਾਠ ਚੈੱਕ ਕਰਾ ਦੇ ਆ, ਪੂਰਾ ਕੱਦ ਕਾਠ ਦੇ।
ਠੀਕ ਆ।
ਤੇ ਠੰਡੀ ਠੁੰਡੀ ਜਦੋਂ ਆਪਾਂ ਨਿਆਣਾ ਪਾਲਿਆ, ਜੇ ਪੈਰ ਨੇ ਉਲਟ ਸੁਲਟ ਰੱਖ ਕੇ ਲੱਤ ਫੜ ਕੇ ਚੱਕ ਕੇ ਪਰਾਂ ਕਰਨੀ ਪੈਂਦੀ ਹੈ, ਹਿੱਲਣ ਹੁੱਲਣ ਵਾਲਾ ਤਾਂ ਕੰਮ ਹੀ ਨਹੀਂਗਾ।
ਠੀਕ ਆ।
ਤੇ ਮੁੱਲ ਦਾ ਬਿਆਲੀ ਹਜ਼ਾਰ ਰੁਪਈਆ ਹੈਗਾ।
ਹੋਰ ਮਾਨਤਾਨ
ਮਾੜਾ ਮੋਟਾ ਕਰਾਂਗੇ ਮੌਕੇ ਤੇ, ਫਿਰ ਅਗਲੇ ਨੇ ਕਰਾਉਣਾ ਤਾਂ ਹੁੰਦਾ ਹੀ ਆ।
ਕਿੰਨਾ ਕਰ ਦੇਗਾ ਯਾਰ? ਕਰ ਹੀ ਦੇ ਯਾਰ ਹੁਣ
ਪੂਰੀ ਜਮਾ ਸਹੀ ਦੇਣ ਲੈਣ ਵਾਲੀ ਸਾਢੇ ਚਾਲੀ ਦੀ ਬੈਠ ਦੇ ਦਾਂਗੇ ਯਾਰ।
ਹਾਂ, ਬਸ ਦੇਣ ਲੈਣ ਵਾਲੇ ਕਰਦੇ ਕੰਮ। ਸਾਢੇ ਚਾਲੀ ਹਜ਼ਾਰ ਰੁਪਏ ਦੀ ਭਰਾ ਵੈੜ ਮਿਲ ਜੂ ਜੇ ਕਿਸੇ ਨੇ ਲੈਣੀ ਹੈ।
ਹੂੰ,
ਤੋਕੜ ਗੱਭਣ ਬਾਈ ਦੀ ਚੈੱਕ ਕਰਵਾਈ ਵੀ ਤੁਸੀਂ ਚੈੱਕ ਕਰਵਾ ਸਕਦੇ ਹੋ। ਬਾਈ ਕਹਿੰਦਾ ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਭਰਾ।
ਚਵਾਈ ਚਬੂਈ ਤਾਂ ਬੜੀ ਵਧੀਆ ਬੈਠ ਆ।
ਠੀਕ ਹੈ ਜੀ, ਕੱਦ ਬੈਠ ਸੁੱਖ।
ਇਹ ਤੇ ਜੋ ਨੀ ਆਪਾਂ ਇਹਦੀ ਤਾਂ ਆਪਣੀ ਗਾਰੰਟੀ ਆ ਘਰ ਤਾਈਂ ਦੀ ਵੀ ਚਵਾਈ ਚਬੂਈ ਦੀ ਤਾਂ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ। ਕਮੈਂਟ, ਸ਼ੇਅਰ, ਲਾਇਕ ਤਾਂ ਬਾਈ ਬਣ ਕੇ ਕਰ ਦਿਆ ਕਰੋ ਯਾਰ। Okay, bye.